ਅੱਜ ਤੜਕਸਾਰ ਫਿਲੌਰ ਵਿਖੇ ਲੁਧਿਆਣੇ ਨੂੰ ਜਾਣ ਵਾਲੀ ਸੜਕ ਤੇ ਇੱਕ ਕੰਟੇਨਰ ਅਤੇ ਦੋ ਕਾਰਾਂ ਵਿਚਕਾਰ ਟੱਕਰ ਹੋ ਗਈ, ਜਿਸ ਕਾਰਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਨੂੰ ਸੱਟਾਂ ਵੱਜੀਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸੜਕ ਸੁਰੱਖਿਆ ਦੇ ਫੋਰਸ ਦੇ ਇੰਚਾਰਜ ਥਾਣੇਦਾਰ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਇੱਕ ਪਾਸੇ ਕਰਾ ਕੇ ਹਾਈਵੇ ਚਾਲੂ ਕਰਵਾਇਆ ਗਿਆ। ਐਕਸੀਡੈਂਟ ਕਾਰਨਾਂ ਤੇ 6 ਲੇਨ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ। ਕਾਰ ਸਵਾਰ ਅੰਮ੍ਰਿਤਸਰ ਫਤਿਹਗੜ੍ਹ ਸਾਹਿਬ ਵਿਖੇ ਧਾਰਮਿਕ ਅਸਥਾਨਾਂ ਤੇ ਮੱਥਾ ਟੇਕਣ ਜਾ ਰਹੇ ਸੀ। ਫਿਲੌਰ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਮੌਕੇ ਤੇ ਪਹੁੰਚੇ ਥਾਣੇਦਾਰ ਨੇ ਦੱਸਿਆ ਕਿ ਕੰਟੇਨਰ ਚਾਲਕ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਸਰ ਕਿੱਥੋਂ ਕਿੱਥੇ ਆ ਰਹੇ ਸੀ? ਕੀ ਨਾਂ ਤੁਹਾਡਾ?
ਦੀਦਾਰ ਸਿੰਘ।
ਕੀ ਹੋਇਆ ਜੀ? ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰ ਤੋਂ ਆ ਰਹੇ, ਅਜਨਾਲਾ ਤਹਿਸੀਲ ਤੋਂ।
ਹਾਂਜੀ, ਕੀ ਹੋਇਆ?
ਗੱਡੀ ਉਹ ਟਰੱਕ ਮੋੜਨ ਵਾਲੇ ਨੇ ਬੈਕ ਨਹੀਂ ਲਿਆ, ਸਿੱਧਾ ਹੀ ਗਾਂਹ ਅਗਲੀ ਲਾਈਨ ਤੇ ਤੀਜੀ ਤੇ ਚਾੜਤਾ।
ਠੀਕ ਹੈ ਜੀ।
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਇਹ ਐਸ ਵੀ।
ਅੱਛਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਹਿਸਾਬ 60-70 ਹਜ਼ਾਰ ਦਾ ਹੋਏਗਾ।
ਹੋਰ ਵੀ ਗੱਡੀਆਂ ਵੱਜੀਆਂ ਨਾ?
ਇੱਕ ਸਵਿਫਟ ਵੱਜੀ, ਉਹ ਮਗਰੋਂ ਉੱਡ ਗਈ। ਉਹਦਾ ਬੰਦਾ ਠੀਕ ਨਹੀਂ, ਉਹ ਦਵਾਈ ਲੈਣ ਕੇ ਹਾਰਦਾ ਸੀ ਥੋੜਾ ਮੂੰਹ।
ਓਕੇ।
ਉਹ ਭਾਜੀ ਨਾਲ ਲਿਖਾ ਕੇ ਗਿਆ।
ਤੁਸੀਂ ਮੱਥਾ ਟੇਕਣ ਚੱਲੇ ਸੀ?
ਹਾਂਜੀ, ਸਰਹਿੰਦ ਸਾਹਿਬ ਜਾ ਰਹੇ।
ਅੰਮ੍ਰਿਤਸਰ ਤੋਂ ਆ ਰਹੇ?
ਅੰਮ੍ਰਿਤਸਰ ਤਹਿਸੀਲ ਅਜਨਾਲਾ ਸਾਡੇ।
ਭਾਜੀ, ਇੱਕ ਹਾਈਵੇ ਤੇ ਐਕਸੀਡੈਂਟ ਹੋਇਆ ਬੱਸ ਸਟੈਂਡ ਦੇ ਲਾਗੇ, ਕੀ ਕਹਿਣਾ ਚਾਹੁੰਦੇ?
ਸਾਨੂੰ ਸੂਚਨਾ ਮਿਲੀ ਸੀ ਵੀ ਇੱਕ ਜਿਹੜੀ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ ਆ ਜਲੰਧਰ ਤੋਂ, ਤੇ ਸਾਨੂੰ ਸੂਚਨਾ ਮਿਲੀ ਸੀ ਵੀ ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ, ਉਹਦੇ ਮੂਹਰੇ ਇੱਕ ਟਰੱਕ ਆ ਗਿਆ, ਜਿਹੜਾ ਕਿ ਟਰੱਕ ਮੋੜ ਰਿਹਾ ਸੀ, ਉੱਤੇ ਜਗ੍ਹਾ ਘੱਟ ਆ, ਪਿੱਛੋਂ ਗੱਡੀਆਂ ਆ ਰਹੀਆਂ, ਉਹਦੇ ਵਿੱਚ ਵੱਜੀਆਂ। ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਹੋਇਆ?
ਗੱਡੀਆਂ ਦੋ ਵੱਜੀਆਂ ਜੀ ਆਪਸ ਵਿੱਚ ਹੀ। ਮੂਹਰੇ ਸਵਿਫਟ ਕਾਰ ਉਹਦੇ ਵਿੱਚ ਵੱਜੀ, ਟਰੱਕ ਦੇ ਵਿੱਚ ਇਹ ਗੱਡੀ ਆ ਖੜੀ ਆ, ਇਹ ਵੱਜੀ ਆ।
ਗੱਡੀਆਂ ਦਾ ਨੁਕਸਾਨ ਕਾਫੀ ਹੋ
ਗੱਡੀਆਂ ਦਾ ਕਾਫੀ ਨੁਕਸਾਨ ਆ ਜੀ, ਬਾਕੀ ਆਪਣੇ ਸਵਾਰੀਆਂ ਦੇ ਸੱਟਾਂ ਘੱਟ ਆ, ਹੈਗੀਆਂ ਨਾਲੀਆਂ ਮਾੜੀਆਂ ਮੋਟੀਆਂ ਹੀ ਆ।
ਭਾਜੀ, ਕੀ ਨਾਂ ਆ ਤੁਹਾਡਾ ਤੇ ਕਿੱਥੋਂ ਜਾ ਰਹੇ ਸੀ, ਕਿੱਥੇ ਆ ਰਹੇ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਕਪੂਰਥਲੇ ਤੋਂ ਲੁਧਿਆਣੇ ਆ ਰਿਹਾ ਜੀ।
ਠੀਕ ਹੈ, ਕਿਹੜੀ ਗੱਡੀ 'ਚ ਸੀ?
ਆਹ ਸਵਿਫਟ ਗੱਡੀ ਹੈ ਜੀ।
ਸਵਿਫਟ ਗੱਡੀ 'ਚ ਸੀ।
ਹਾਂਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਆਹ ਟਰਾਲੇ ਦਾ ਜੀ।
ਟਰਾਲੇ ਨਾਲ ਹੋਇਆ ਇਹ ਟਰਾਲਾ?
ਹਾਂਜੀ, ਗੱਡੀ ਆਣ ਕੇ ਵੱਜੀ ਆ ਤਾਂ ਟਰਾਲੇ ਅਸੀਂ ਰੋਕ ਲਈ ਸੀ ਗੱਡੀ, ਪਿੱਛੇ ਆਣ ਕੇ ਗੱਡੀ ਵੱਜੀ ਸਾਡੇ।
ਅੱਛਾ, ਕੋਈ ਸੱਟ ਤਾਂ ਨਹੀਂ ਲੱਗੀ?
ਹਾਂਜੀ। ਨਹੀਂ, ਸਾਡੇ ਬੰਦੇ ਦੇ ਇੱਕ ਦੇ ਲੱਗੀ ਹੋ ਗਿਆ।
ਦੂਏ ਦੇ ਲੱਗੀ ਹੈ?
ਹਾਂਜੀ।
ਨਾਰਮਲ ਆ?
ਨਹੀਂ ਨਹੀਂ, ਉਹਦੀ ਪਸਲੀਆਂ ਤੇ ਲੱਗੀ ਹੈ ਜੀ।
ਪਸਲੀਆਂ ਹਿੱਲ ਗਈਆਂ।
ਹਾਂਜੀ ਹਾਂਜੀ।
ਕੀ ਉਹ ਟਰੱਕ ਵਾਲਾ ਫੜ ਲਿਆ?
ਉਹ ਟਰੱਕ ਵਾਲਾ ਹੈਗਾ ਜੀ, ਫੜੇ ਗਏ।
ए भाई साहब, क्या नाम है आपका, क्या बात हुई है?
जगवीर।
क्या हुआ?
गाड़ी मोड़ते पे गाड़ी लड़ गई।
हाँ, ये कौन सी गाड़ी है?
ट्रक।
ट्रक है। कहाँ, कौन सी कंपनी का, किसकी गाड़ी है?
GCM Ludhiana.
Ludhiana. क्या लोड किया इसमें?
खाली बोतल है।
खाली बोतलें। जो दो गाड़ी ठुकी है उनके क्या कहना चाहते हो?
अब सर गलती उनकी भी है।
हाँ।
गाड़ी स्पीड में थी वो दोनों।
दोनों स्पीड।
हाँ, मैं मोड़ रहा था गाड़ी, टर्न ले रहा था।
आप? मोड़ रहा था। देखो, अभी बातचीत, पुलिस वाले आ गए?
आ गई गाड़ी।
क्या कहना चाहते हो?
अब देखो सेठ लोग आएंगे, क्या बात हुई है भाई।